ਦਿਆਂਗੇ, ਧੌਣ ਤੇ ਗੋਡਾ ਰੱਖ ਦਿਆਂਗੇ। ਅੰਮ੍ਰਿਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅੰਮ੍ਰਿਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੰਮ੍ਰਿਤ ਮਾਨ ਚੋਰ ਹੈ, ਅੰਮ੍ਰਿਤ ਮਾਨ ਚੋਰ ਹੈ।
ਡੀਸੀ ਨੂੰ ਦੇ ਦਿੱਤਾ, ਐਸਐਸਪੀ ਨੂੰ ਦੇ ਦਿੱਤਾ, ਪ੍ਰੈਸ ਨੂੰ ਦੇ ਦਿੱਤਾ, ਐਮਐਲਏ ਸਾਹਿਬ ਨੂੰ ਦੇ ਦਿੱਤਾ। ਡੀਸੀ ਸਾਹਿਬ ਤਾਂ ਕਹਿੰਦੇ ਜੀ ਇੱਕ ਅੱਧੇ ਦਿਨ ਤੱਕ ਦੱਸੂਗਾ, ਚਾਰ ਦਿਨ ਹੋ ਗਏ, ਉਹਨੇ ਕੁਝ ਨਹੀਂ ਦੱਸਿਆ। ਇਸ ਤੋਂ ਇਲਾਵਾ ਸਾਡੀ ਗੱਲ ਇਹ ਹੈ, ਜੇ ਸਾਡੀ ਐਮਐਲਏ ਉਹ ਸਾਡੀ ਭੈਣ ਹੈ, ਅਸੀਂ ਆਪਣੀ ਭੈਣ ਨੂੰ ਜੇ ਦੁੱਖ ਦੱਸ ਰਹੇ ਹਾਂ ਤੇ ਸਾਡੀ ਭੈਣ ਨੂੰ ਉਸ ਦੁੱਖ ਦਾ ਹੱਲ ਕਰੇ।
ਯਾਰ ਦੇਖੋ, ਜਾਇਜ਼ ਹੈ।
ਅਸੀਂ ਦਈਆ ਸਾਹਿਬ ਨੂੰ ਵੀ ਦੱਸਿਆ।
ਦੇਖੋ ਜੀ, ਜਿਹਨੂੰ ਜ਼ਰੂਰਤ ਹੈ।
ਹਰੀਸ਼ ਜੀ, ਹੁਣ ਅਸੀਂ
ਯਾਰ ਕੈਮਰੇ ਬੰਦ ਕਰ ਲਓ, ਤੁਹਾਨੂੰ ਆਪਸ ਵਿੱਚ ਗੱਲ ਕਰ ਰਹਾ।
ਇਹ ਤਾਂ ਕੋਈ ਗੱਲ ਨਹੀਂ।
ਮੇਰੀ ਤਾਂ ਮੈਂ ਤਾਂ ਕੋਈ ਸੈਲੀਬ੍ਰਿਟੀ ਨਹੀਂ ਹੈਗਾ ਭਰਾ, ਮੈਂ ਤਾਂ ਤੁਹਾਡਾ ਵਿੱਚੋਂ ਹੀ ਹਾਂ।
ਹਰੀਸ਼ ਜੀ, ਸਾਡੀ ਇੱਕ ਬੇਨਤੀ ਹੈ, ਕੋਈ ਗੱਲ ਨਹੀਂ, ਮੇਰੀ ਇੱਕ ਬੇਨਤੀ ਸੁਣ ਲਓ। ਸਾਡੀ ਇੱਕ ਬੇਨਤੀ, ਡੀਸੀ ਸਾਹਿਬ ਨੇ ਇਹ ਗੱਲ ਕਹਿ ਦਿਓ ਕਿ ਜੇਕਰ ਉਹ ਅੰਮ੍ਰਿਤ ਮਾਨ ਆਇਆ, ਬਾਈ ਚਾਂਸ ਅੰਮ੍ਰਿਤ ਮਾਨ ਗਿਆਰਾਂ ਨੂੰ ਗਾਹ ਕੇ ਵੀ ਚਲਾ ਜਾਂਦਾ, ਅਸੀਂ ਤਾਂ ਵੀ ਪੰਜਾਬ ਬੰਦ ਕਰਾਵਾਂਗੇ, ਜੇ ਉਹ ਗਾਹ ਕੇ ਵੀ ਚਲਾ ਜਾਏਗਾ ਤੇ, ਕਿਉਂਕਿ ਸਰਕਾਰ ਨੇ ਪੁਲਿਸ ਜ਼ਿਆਦਾ ਲਾ ਦੇਣੀ, ਇਹ ਕਰ ਦੇਣਾ, ਉਹ ਕਰ ਦੇਣਾ, ਸਾਡੇ ਰਸਤੇ ਰੋਕੂਗੀ। ਅਸੀਂ ਫਿਲਹਾਲ ਤਾਂ ਫੇਲ ਹੁੰਦੇ ਨਹੀਂ, ਅਸੀਂ ਆਪਣੇ ਪੂਰੇ ਮਤਲਬ ਕਿ ਤਾਕਤ ਦੇ ਨਾਲ ਖੜੇ ਆ, ਪਰ ਲੇਕਿਨ ਫੇਰ ਵੀ ਜੇ ਅਗਰ ਅੰਮ੍ਰਿਤ ਮਾਨ ਇੱਥੇ ਅੰਦਰ ਆ ਗਿਆ, ਪੰਜਾਬ ਵੀ ਬੰਦ ਹੋਊਗਾ, ਐਸਬੀਐਸ ਕਾਲਜ ਦਾ ਵੀ ਨੁਕਸਾਨ ਹੋਏਗਾ ਤੇ ਅਸੀਂ ਸੜਕਾਂ ਤੇ ਉਤਰ ਕੇ ਸੜਕਾਂ ਜਾਮ ਕਰ ਦਿਆਂਗੇ। ਅਸੀਂ ਨਹੀਂ ਚਾਹੁੰਦੇ ਕਿ ਜਿਹੜਾ ਬੰਦਾ ਚੋਰ ਹੈ, ਉਹ ਚੋਰ ਬੰਦੇ ਨੂੰ ਇੱਥੇ ਬੁਲਾਇਆ ਜਾਵੇ। ਹਾਂ, ਜੇ ਕਿਸੇ ਦੀ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਕੋਈ ਬੰਦਾ ਉਹਨੂੰ ਪ੍ਰਾਈਵੇਟ ਆਪਣੇ ਤੌਰ ਤੇ ਬੁਲਾਉਂਦਾ, ਇਹ ਸਰਕਾਰੀ ਫੰਕਸ਼ਨ ਹੋ ਰਿਹਾ, ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ। ਜੇ ਸਰਕਾਰ ਦੇ ਪੈਸੇ ਦੇ ਨਾਲ ਹੋ ਰਿਹਾ, ਇੱਥੇ ਫਿਰ ਅੰਮ੍ਰਿਤ ਮਾਨ ਨਹੀਂ ਆਉਣਾ ਚਾਹੀਦਾ।
ਹੋ ਗਿਆ।
ਨਹੀਂ ਸਾਨੂੰ।